ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਤੁਹਾਡੇ ਲਈ ਨਵੀਆਂ ਵੈਰਾਈਟੀਆਂ ਲੈ ਕੇ ਆਏ ਆ। ਰੇਟ ਇਹਦੇ ਬਿਲਕੁਲ ਹੀ ਜਾਇਜ਼ ਹੋਣੇ, ਬਸ ਸੇਲ ਲਾਉਣ ਲੱਗੇ ਆ। ਜਿਵੇਂ ਮਾਲ ਆਇਆ ਉਵੇਂ ਨਿਬੇੜ ਦੇਣਾਗਾ। ਤੇ ਕਲਰ ਚਾਰਟ ਚੈੱਕ ਕਰ ਲਓ, ਡਾਰਕ ਲਾਈਟ ਸਾਰੇ ਮਿਲ ਜਾਣਗੇ ਤੁਹਾਨੂੰ। ਇਹਦੇ ਆਰਟੀਕਲ ਵੀ ਤੁਹਾਨੂੰ ਦਿਖਾ ਦਿੰਦਾ। ਤਿੰਨ ਆਰਟੀਕਲ ਆਇਆ ਤੇ ਇਹਨਾਂ ਦੇ ਵਿੱਚ 6-6 ਕਲਰ ਨੇ। ਸਾਈਜ਼ ਹੋਣਗੇ ਐਮ ਸਾਈਜ਼ ਤੋਂ ਲੈ ਕੇ ਵੀਰੇ ਡਬਲ ਐਕਸਲ ਦੇ ਵਿੱਚ। ਨੰਬਰ ਆਪਣਾ ਸਾਈਡ ਤੇ ਦਿੱਤਾ ਹੋਇਆ ਹੈਗਾ, ਤੁਸੀਂ ਕੰਟੈਕਟ ਕਰ ਸਕਦੇ ਹੋ। ਆ ਦੇਖੋ ਕਬੂਤਰ ਵਾਲਾ ਡਿਜ਼ਾਈਨ, ਇਹਨਾਂ ਦੇ ਕਲਰ ਚੈੱਕ ਕਰੋ। ਤੁਹਾਨੂੰ ਜਿੰਨੇ ਵੀ ਡਿਜ਼ਾਈਨ ਦਿਖਾਊਂਗਾ, ਹਰੇਕ ਦੇ ਵਿੱਚ 6-6 ਕਲਰ ਹੋਣਗੇ ਵੀਰੇ, ਐਮ ਸਾਈਜ਼ ਤੋਂ ਲੈ ਕੇ ਡਬਲ ਐਕਸਲ ਤੱਕ। ਜਿਹੜਾ ਤੁਹਾਨੂੰ ਪਸੰਦ ਹੋਇਆ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ। ਆ 6 ਕਲਰ ਵੀਰੇ ਕਬੂਤਰ ਵਾਲੇ ਦੇ ਹੋ ਗਏ। ਫਰੰਟ ਤੇ ਲੋਗੋ ਆ। ਇੱਕ ਆਹ ਚੀਜ਼ ਚੈੱਕ ਕਰੋ। ਕੱਪੜਾ ਵੀਰੇ ਬਿਲਕੁਲ ਓਕੇ ਹੋਊਗਾ। ਆਹ ਲਓ, ਕਰੋ ਚੈੱਕ। ਬੈਕ ਤੇ ਵੱਡਾ ਪੈਚ ਹੋਊਗਾ, ਫਰੰਟ ਤੇ ਛੋਟਾ ਗਾ ਵੀਰੇ। ਕਲਰ ਸਾਰਿਆਂ ਦੇ ਹੀ ਓਕੇ ਆ। ਵਾਈਟ, ਕਾਫੀ, ਸਿਰਫ ਬਿਲਕੁਲ ਗਰਮੀ 'ਚ ਪਾਉਣ ਵਾਲੇ ਕਲਰ ਨੇ ਜੀ। ਕੱਪੜਾ ਬਹੁਤ ਸੌਫਟ ਆ। ਆਹ ਲਓ, ਕਰੋ ਚੈੱਕ ਤੁਸੀਂ ਇਹਨਾਂ ਦੀ। ਤੇ ਉੱਪਰ ਵੀ ਸਾਰੇ ਉਹ ਬਣਿਆ ਹੋਇਆ ਡਿਜ਼ਾਈਨ, ਗਲੇ ਦੇ ਉੱਪਰ ਪੱਟੀ ਰਿਬ ਲੱਗੀ ਹੋਈ ਹੈ ਵੀਰੇ। ਡਿਜ਼ਾਈਨ ਤਾਂ ਬਿਲਕੁਲ ਓਕੇ, ਸਾਈਜ਼ ਵੀ ਪੂਰੇ ਸਟੈਂਡਰਡ ਸਾਈਜ਼ ਨੇ, ਕੋਈ ਲੋਕਲ ਚੋਰ ਸਾਈਜ਼ ਨਹੀਂ ਹੈਗੇ। ਰੇਟ ਬਿਲਕੁਲ ਹੀ ਜਾਇਜ਼ ਕਰਤੇ ਆ ਵੀਰੇ, ਬਿਲਕੁਲ ਹੀ ਜਾਇਜ਼। ਰੇਟ ਤੁਹਾਨੂੰ ਦੱਸ ਦਿੰਦੇ ਆ ਜਨਾਬ, ਸਿਰਫ 600 ਰੁਪਏ 'ਚ ਦੋ ਟੀ-ਸ਼ਰਟਾਂ। ਹਾਂਜੀ, 600 ਰੁਪਏ ਦੇ ਵਿੱਚ ਦੋ ਟੀ-ਸ਼ਰਟਾਂ ਲੈ ਸਕਦੇ ਹੋ। ਇੱਕ ਕਾਲਰ ਵਾਲੀਆਂ ਟੀ-ਸ਼ਰਟਾਂ ਹੋਣਗੀਆਂ, ਉਹ 700 'ਚ ਦੋ ਆਉਂਦੇ। ਤੁਹਾਨੂੰ ਫੋਟੋਆਂ ਮੈਂ ਪਿੱਛੇ ਮੈਂਸ਼ਨ ਕਰ ਦਿੰਦਾ ਇਹਦੇ। 700 ਰੁਪਏ ਵਿੱਚ ਦੋ। ਇੱਕ ਆਹ ਕਬੂਤਰ ਵਾਲਾ ਡਿਜ਼ਾਈਨ ਨਵਾਂ ਆਇਆ, ਵੀ ਚੈੱਕ ਕਰਿਓ। ਕਲਰ ਚਾਰਟ ਚੈੱਕ ਕਰੋ, ਡਾਰਕ ਲਾਈਟ ਤੁਹਾਨੂੰ ਦੋਨੇ ਮਿਲ ਜਾਣਗੇ ਇਹਦੇ। 600 ਰੁਪਏ ਵਿੱਚ ਸਿਰਫ ਦੋ। ਨੰਬਰ ਆਪਣਾ ਸਾਈਡ ਦਿੱਤਾ ਸੀ WhatsApp ਤੇ। ਹਾਂਜੀ ਵੀਰੇ, ਜਿਹੜੇ ਕਾਲਰ ਵਾਲੇ ਡਿਜ਼ਾਈਨ ਤੁਸੀਂ ਦੇਖ ਰਹੇ ਹੋ ਕਾਲਰ ਦੇ ਵਿੱਚ, ਇਹਦੇ ਵਿੱਚ ਅਲੱਗ-ਅਲੱਗ ਡਿਜ਼ਾਈਨਿੰਗ ਨੇ ਸਾਰੀਆਂ। ਇਹਦਾ ਵੀ ਸਾਈਜ਼ ਐਮ ਸਾਈਜ਼ ਤੋਂ ਲੈ ਕੇ ਡਬਲ ਐਕਸਲ ਤੱਕ ਆ। ਇਹ 700 ਚ ਦੋ ਨੇ, ਜਿਹੜਾ ਰਾਉਂਡ ਨੈਕ ਆ ਉਹ 600 ਚ ਦੋ ਨੇ। ਇਹ ਗੱਲ ਦਾ ਧਿਆਨ ਰੱਖਿਓ ਜੀ, ਰਾਉਂਡ ਨੈਕ 600 ਚ ਦੋ ਤੇ ਕਾਲਰ ਵਾਲਾ 700 ਚ ਦੋ।